ਉਪਦੇ ਨਾਲ ریلیਟਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMP ਦੇ ਵਿੱਚ CISF ਦੀਆਂ ਫੋਰਸਸ ਲਗਾਉਣ ਦੀ ਹਰੀ ਚੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ ਉਹਨੂੰ ਵਿਡਰੋ ਕੀ ਤੇ ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਹਪੁਰ ਕੰਢੀ ਔਰ ਰੰਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਹੀ ਪ੍ਰੋਟੈਕਟ ਕਰ ਰਹੇ ਨੇ ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੂਰੇ ਸਰੈਂਡਰ ਕਰਦੀਆਂ ਰਹੀਆਂ ਨੇ ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਅੱਜ ਉਹ ਵਾਪਿਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਤਿੰਨ ਹੋਰ ਸਟੇਟਾਂ ਜਿਹੜੀਆਂ ਕਹਿੰਦੇ ਆ ਪਾਰਟਨਰ ਸਟੇਟਸ ਨੇ ਹਰਿਆਣਾ ਹਿਮਾਚਲ ਔਰ ਰਾਜਸਥਾਨ ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ ਆ ਬੀਜੇਪੀ 2019 ਦੇ ਵਿੱਚ ਆ ਇਹ ਸਰੈਂਡਰ ਕਰ ਚੁੱਕੀ ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ ਔਰ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਉੱਥੇ ਜਾ ਕਿਉਂ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪ ਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵੋਚ ਕੀਤਾ ਜਾ ਸਕੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੋਲਰ ਰੱਪਾ ਪਾਇਆ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਹ ਲਾ ਰਹੀ ਹੈ ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਬਾਕੀ ਹੋਰ ਵੀ ਇੰਪੋਰਟੈਂਟ ਜੋ ਬਿਲਜ਼ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਝੰਡੇੜੀ ਔਰ ਰਿਆਤਪੁਰਾ ਪ੍ਰਾਈਵੇਟ ਯੂਨੀਵਰਸਿਟੀ ਨੂੰ ਸਟੈਬਲਿਸ਼ ਕਰਨ ਦਾ ਬੇਲਾ ਇੱਕ ਜੋ ਸ਼ਾਪਸ ਸਟੈਬਲਿਸ਼ਮੈਂਟ ਐਕਟ ਲੈ ਕੇ ਆਏ ਜਿਹਦੇ ਵਿੱਚ ਜੋ ਲੇਬਰ ਲਾਅ ਸੀਗੇ ਉਹਨਾਂ ਨੂੰ ਸੌਖਾ ਕੀਤਾ ਗਿਆ ਸਟਰੀਮਲਾਈਨ ਕੀਤਾ ਗਿਆ ਜਿਹਦੇ ਨਾਲ ਹਜ਼ਾਰਾਂ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਫਾਇਦਾ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਹੋਏਗਾ ਔਰ ਇਸੇ ਤਰੀਕੇ ਕ prevention of cruelty uh, act on animals ਉਹ ਲੈ ਆਂਦਾ ਜਾ ਰਿਹਾ ਕਿਉਂਕਿ ਆਪਣਾ ਵਿਰਸਾ ਰਿਹਾ ਜੋ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਲਦਾਂ ਦੀ ਰਹਿਸਾ ਹੁੰਦੀਆਂ ਨੇ ਉਹ ਸਾਰੇ ਚੀਜ਼ ਨੂੰ ਹੋਰ ਸਟ੍ਰੀਮ ਲਾਈਨ ਕਰਨ ਦੇ ਲਈ ਉਹਦੇ ਬਾਰੇ ਐਕਟ ਹੈ ਜਿਹੜਾ ਉਹ ਲੈ ਆਂਦਾ ਤੇ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਦੇ ਫੈਸਲੇ ਨੇ ਜਿਹੜੇ ਉਹ ਅੱਜ ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ एक ही करके एक ही प्रेंस्ट करके नहीं क्याबल है प्रेंस्ट प्रेंस्ट में? अगर पंजाब के मुख्यमंत्री भगवंत मान ने जिम्मेवारी के साथ ये स्टेटमेंट दी है कि जो पंज़़... देश के हितों के... के लिए समय ना निकाल के अगर ज्यादा समय बाहर के टूर्स में प्रधानमंत्री जी का लग जाता है और उसका बड़ा क्लियर टेस्ट और ट्रायल हो चुका जब इंडिया और पाकिस्तान का कॉन्फ्लिक्ट हुआ कौन सा देश आ, आ, इंडिया के साथ खड़ा जी उस समय मुख्यमंत्री जी का मुख्यमंत्री जी का कंसर्न ये था कि आप जा रहे हैं सारे मुल्कों में जाइए हमें कोई इतराज नहीं है आप वहां से कोई रिवार्ड या अवार्ड ले रहे हैं लीजिए हमें कोई इतराज नहीं है लेकिन एटलीस्ट जब देश को इंटरनेशनल कम्युनिटी में ग्लोबली लोगों को अपने साथ रखने की जरूरत है तो वो देश आपके साथ खड़ते नहीं है। एटलीस्ट उस समय में जब पाकिस्तान के साथ जंग लगने के कगार पे है उस समय तो वो देश खड़ने चाहिए ना उनका कहने का सवाल मकसद वही था और उन्होंने ये बात ਬੜੇ ਰਿਸਪੌਂਸਿਬਲ ਤਰੀਕੇ ਸੀਗੇ ਯਾਰ ਅੱਜ ਵੀ ਵਿਧਾਨ ਸਭਾ ਮੇਂ ਰਿਪੀਟ ਕੀ ਹੈ ਅਮਨਜੀਤ ਮਨਜਿੰਦਰ ਸਿੰਘ ਸਰਸਾ ਦਿੱਲੀ ਦੇ ਕੈਬਨ ਮੰਤਰੀ ਨੇ ਉਹਨਾਂ ਨੇ ਤੁਹਾਨੂੰ ਕਾਨੂੰਨੀ ਨੋਟਿਸ ਭੇਜਤਾ ਹੈ ਕਹਿੰਦੇ ਤੁਸੀਂ ਉਹਨਾਂ ਦਾ ਸਬੰਧ ਗੈਂਗਸਟਰ ਨਾਲ ਜੋੜਿਆ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ ਔਰ ਉਹ ਉਹਨਾਂ ਦੇ ਖਿਲਾਫ ਪ੍ਰਚਾਰ ਹੋ ਰਿਹਾ 24 ਘੰਟੇ ਚ ਕਹਿੰਦੇ ਮਾਫੀ ਮੰਗ ਲਓ ਨਹੀਂ ਫਿਰ ਕਾਰਵਾਈ ਨਹੀਂ ਤਿਆਰ ਰੋ ਮੈਂ ਤੁਹਾਡੇ ਜ਼ਰੀਏ ਤੁਹਾਡੇ ਜ਼ਰੀਏ ਮਨਜਿੰਦਰ ਸਿੰਘ ਸਰਸਾ ਨੂੰ ਕਹਿਣਾ ਚਾਹਣਾ ਕਿ ਮਾਫੀ ਤਾਂ ਭੁੱਲ ਜੋ जो कार्रवाई करनी है करो मैं कह रहा हूँ देखिए ऐसा है कि बाजवा साहब का आपने बिहेवियर आज भी देखा होता कि कैसे हर बात पे आधे आधे मिनट के बाद खड़े होते हैं उनकी प्रॉब्लम है ये कि वो बहुत जल्दी रिएक्ट करते हैं जो पहले दो वीडियो सी दो की वो भी पब्लिक स्पेस में है जब विक्रम मजीठिया अरेस्ट हुए वो भी पब्लिक स्पेस में है और उसके बाद जो उन्होंने टर्न लिया वो भी पब्लिक स्पेस में है जो मर्जी वो कार्रवाइयाँ करवा लें जितनी मर्जी एफ आई दर्ज कर लें हम अपने बयान के ऊपर कायम है आप ये देखिए कि इतनी जल्दी चंडीगढ़ में यूटी में जहाँ की चंडीगढ़ पुलिस मिनिस्ट्री ऑफ होम अफेयर्स दिल्ली के अंडर आती है केंद्र सरकार के बड़ी जल्दी भाजपा और बाजवा ने बड़ी जल्दी एफ आई आर करा दी कोई प्रॉब्लम नहीं है उन्होंने एफ आई आर कराई है we'll, we'll नो no जो एज पर लॉ होगा एज पर लॉ ऑफ लैंड होगा उसके मुताबिक चलेंगे क्या दिक्कत है उसमें आपने शायद विधानसभा की प्रोसीडिंग्स सुनी नहीं मैंने उनको यही कहा है कि सीआईएसएफ सेंट्रल फोर्स है चंडीगढ़ यूनियन टेरिटरी है मैनेज्ड बाय गवर्नमेंट ऑफ इंडिया तो जो जिसकी जोरिस्टिक्शन केंद्र सरकार की बनती है यूटी होने की वजह से तो यहां का और बीबीएमबी का कंपैरिजन कैसे हो सकता है बीबीएमबी का एक पोर्शन पंजाब में है दूसरा हिमाचल में है जो दो स्टेट्स की जोरिस्डिक्शन है वहां सी आई एस एफ और यहां पे ਇਹ ਚੰਡੀਗੜ੍ਹ ਸੈਂਟਰਲ ਗਵਰਨਮੈਂਟ ਦੀ ਜਰਸਡਿਕਸ਼ਨ ਹੈ। यहां पर जो मर्ज़ी लगे। CIA ਆਸ਼ਰਮ ਪਰ टाउन ਨੂੰ ਲੈ ਕੇ ਬਿੱਲ ਪੇਸ਼ ਕੀਤਾ ਹੈ। ਗਵਰਨਰ ਸਾਹਿਬ ਕੋਲ ਉਮੀਦ ਹੈ ਵੀ ਉਹ ਪਾਸ ਕਰਨਗੇ। ਸੈਂਟਰ ਦੇ ਨਾਲ ਜੁੜਿਆ ਹੋਇਆ ਨਇਮਾ ਹੈ। ਦੇਖੋ ਇਸ ਤਰ੍ਹਾਂ ਕਿ ਇਹ ਵੀ ਪਤਾ ਲੱਗ ਜੂਗਾ ਕਿ ਉਹ ਕਰਦੇ ਨੇ ਕਿ ਨਹੀਂ ਕਰਦੇ। ਸਾਡਾ ਕੰਮ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਹੱਕ ਦੇ ਫੈਸਲੇ ਕਰਨਾ। ਹੁਣ ਉਹਦੇ 'ਚ ਗਵਰਨਰ ਸਾਹਿਬ ਦਾ ਕੀ ਪੋਜ਼ਿਟਿਵ ਨੈਗੇਟਿਵ ਰੋਲ ਰਹਿੰਦਾ ਜਾਂ ਕੇਂਦਰ ਸਰਕਾਰ ਦਾ ਕੀ ਰੋਲ ਰਹਿੰਦਾ ਤਾਂ ਉਹਨਾਂ ਦਿਨਾਂ 'ਚ ਪਤਾ ਲੱਗ ਜੂਗਾ। ਹਾਂਜੀ ਸੌਰੀ ਜੀ ਸਰਕਾਰ ਦੇ ਕਰਦੀ ਹੈ ਆ ਵੀ ਸਰ ਦੇ ਕਰਦੀ ਹੈ ਹਾਂਜੀ ਚੰਡੀਗੜ੍ਹ ਦੀ ਜਿਹੜੀ ਸਕਿਉਰਟੀ ਲੱਗਦੀ ਹੈ ਜੀ ਆਪਣੀ ਪੰਜਾਬ ਸਰਕਾਰ ਪੇ ਕਰਦੀ ਹੈ ਜੀ ਪੇ ਪੰਜਾਬ ਸਰਕਾਰ 700 ਨੂੰ ਕਰਦੇ ਆ ਨਾ 500 ਪੇ ਕਰਦੇ ਜੀ ਸਵਾਲ ਇਕੱਲੇ ਪੇਮੈਂਟ ਦਾ ਨਹੀਂ ਹੈਗਾ ਸਵਾਲ ਇਹ ਹੈ ਵੀ ਜਿਹੜੀ ਚੀਜ਼ ਸੈਕਰੇਟੇਰੀਏਟਾ ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਦੀ ਧਰਤੀ ਦੇ ਉੱਪਰ ਹੈ ਅਸੀਂ ਸਪੋਸ ਚਲੋ ਮੈਂ ਥੋੜੀ ਗੱਲ ਵੱਡੀ ਕਰਦਾ ਯੂਨੀਅਨ ਟੈਰੀਟਰੀ ਦੀ ਜੂਰਿਸਡਿਕਸ਼ਨ ਹੈ ਅਸੀਂ ਇੱਥੇ ਕਹਿ ਦਈਏ ਇੱਥੇ ਕੱਲਾ ਵਿਧਾਨ ਸਭਾ ਹੈ ਸੈਕਟਰੀਅਟ ਹੈ ਉਹ ਦੋਨੋਂ ਚੀਜ਼ਾਂ ਪੰਜਾਬ ਤੇ ਹਰਿਆਣਾ ਦੀਆਂ ਸਾਂਝੀਆਂ ਨੇ ਜੀ ਅਸੀਂ ਕੱਲੇ ਯੂਨੀਲੈਟਰਲੀ ਕਿਵੇਂ ਕਹਿ ਸਕਦੇ ਆ ਕਿ ਜੀ ਇੱਥੋਂ ਤੁਸੀਂ ਸੀਆਈਐਸਐਫ ਨੂੰ ਹਟਾਓ ਤੇ ਅਸੀਂ ਪੰਜਾਬ ਪੁਲਿਸ ਲਾਵਾਂਗੇ ਔਰ ਫਿਰ ਜੇ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਗੱਲ 1921 ਹੋ ਜਾਂਦੀ ਹੈ ਸਿਕਿਉਰਿਟੀ ਲੈਪਸ ਹੋ ਜਾਂਦਾ ਹੈ ਤੇ ਫਿਰ ਜ਼ਿੰਮੇਵਾਰੀ ਕਿਹਦੀ ਆਊਗੀ ਜੀ ਉਹ ਪੰਜਾਬ ਸਰਕਾਰ ਦੀ ਆਊਗੀ ਹੁਣ ਜਿਹਦੀ ਜੂਰਿਸਡਿਕਸ਼ਨ ਧਰਤੀ ਕੇਂਦਰ ਸਰਕਾਰ ਦੀ ਨੇ ਯੂਟੀ ਬਣਾ ਕੇ ਇਹਨੂੰ ਆਪਦੇ ਕਬਜ਼ੇ ਦੇ ਵਿੱਚ ਲਿਆ ਹੋਇਆ ਹੈ ਅਸੀਂ ਤਾਂ ਕਹਿੰਦੇ ਹਾਂ ਕਿ ਚੰਡੀਗੜ੍ਹ ਜਿਹੜਾ ਉਹ ਤੇ 100% ਪੰਜਾਬ ਦਾ ਹੱਕ ਹੈ ਅੱਜ ਉਹ ਹੱਕ ਛੱਡਣ ਸੈਕਟਰੀਅਟ ਨੂੰ ਵੀ ਵਿਧਾਨ ਸਭਾ ਨੂੰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪ੍ਰੋਟੈਕਟ ਕਰੂਗੀ ਠੀਕ ਹੈ ਜੀ ਬਾਏ ਪੰਜਾਬ ਵਿਧਾਨ ਸਭਾ ਦੇ ਦੂਸਰੇ ਦਿਨ ਦੇ ਬਹੁਤ ਹੀ ਇੰਪੋਰਟੈਂਟ ਸੈਸ਼ਨ ਦੇ ਵਿੱਚ ਅੱਜ ਪੰਜਾਬ ਦੇ ਨਾਲ ਰਿਲੇਟਿਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMP ਦੇ ਵਿੱਚ CISF ਦੀਆਂ ਫੋਰਸਿਜ਼ ਲਗਾਉਣ ਦੀ ਹਰੀ ਝੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ ਉਹਨੂੰ ਵਿਡਰੋ ਕੀ ਤੇ ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਪੂਰ ਕੰਢੀ ਔਰ ਰੰਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਕਟ ਕਰ ਰਹੇ ਨੇ ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੂਰੇ ਸਰੈਂਡਰ ਕਰਦੀਆਂ ਰਹੀਆਂ ਨੇ ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਅੱਜ ਉਹ ਵਾਪਿਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਤਿੰਨ ਹੋਰ ਸਟੇਟਾਂ ਜਿਹੜੀਆਂ ਕਿਹਦੀਆਂ 파ਟਨਰ ਸਟੇਟਸ ਨੇ ਹਰਿਆਣਾ ਹਿਮਾਚਲ ਔਰ ਰਾਜਸਥਾਨ ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ ਆ ਬੀਜੇਪੀ 2019 ਦੇ ਵਿੱਚ ਆ ਇਹ ਸਰੈਂਡਰ ਕਰ ਚੁੱਕੀ ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ ਔਰ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪ ਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵੋਚ ਕੀਤਾ ਜਾ ਸਕੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹ ਇਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੋਲਰ ਰੱਪਾ ਪਾਇਆ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਲਾ ਰਹੀ ਹੈ ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਬਾਕੀ ਹੋਰ ਵੀ ਇੰਪੋਰਟੈਂਟ ਜੋ ਬਿਲਜ਼ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਝੰਡੇੜੀ ਔਰ ਰਿਆਤਪੁਰਾ ਪ੍ਰਾਈਵੇਟ ਯੂਨੀਵਰਸਿਟੀ ਨੂੰ ਸਟੈਬਲਿਸ਼ ਕਰਨ ਦਾ ਬਿਲ੍ਹਾ ਇੱਕ ਜੋ ਸ਼ਾਪਸ ਸਟੈਬਲਿਸ਼ਮੈਂਟ ਐਕਟ ਲੈ ਕੇ ਆਏ ਜਿਦੇ ਵਿੱਚ ਜੋ ਲੇਬਰ ਲਾਅ ਸੀਗੇ ਉਹਨਾਂ ਨੂੰ ਸੌਖਾ ਕੀਤਾ ਗਿਆ ਸਟਰੀਮਲਾਈਨ ਕੀਤਾ ਗਿਆ ਜਿਦੇ ਨਾਲ ਹਜ਼ਾਰਾਂ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਫਾਇਦਾ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਹੋਏਗਾ ਔਰ ਇਸੇ ਤਰੀਕੇ ਕ ਪ੍ਰिवेंशन ਆਫ ਕਰੁਐਲਟੀ ਐਕਟ ਔਨ ਐਨੀਮਲਸ ਉਹ ਲੈ ਆਂਦਾ ਜਾ ਰਿਹਾ ਕਿਉਂਕਿ ਆਪਣਾ ਵਿਰਸਾ ਰਿਹਾ ਜੋ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਲਦਾਂ ਦੀ ਰਿਸਾ ਹੁੰਦੀਆਂ ਨੇ ਉਹ ਸਾਰੇ ਚੀਜ਼ ਨੂੰ ਹੋਰ ਸਟਰੀਮ ਲਾਈਨ ਕਰਨ ਦੇ ਲਈ ਉਹਦੇ ਬਾਰੇ ਐਕਟ ਹੈ ਜਿਹੜਾ ਉਹ ਲੈ ਆਂਦਾ ਤੇ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਦੇ ਫੈਸਲੇ ਨੇ ਜਿਹੜੇ ਉਹ ਅੱਜ ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ एक ही करके एक ही करके नहीं क्याबल है उसमें अगर पंजाब के मुख्यमंत्री भगवंत मान ने जिम्मेवारी के साथ ये स्टेटमेंट दी है कि जो पंज़... देश के हितों के... के लिए समय ना निकाल के अगर ज्यादा समय बाहर के टूर्स में प्रधानमंत्री जी का लग जाता है और उसका बड़ा क्लियर टेस्ट और ट्रायल हो चुका जब इंडिया और पाकिस्तान का कॉन्फ्लिक्ट हुआ कौन सा देश आ, आ, इंडिया के साथ खड़ा जी उस समय मुख्यमंत्री जी का मुख्यमंत्री जी का कंसर्न ये था कि आप जा रहे हैं सारे मुल्कों में जाइए हमें कोई इतराज नहीं है आप वहाँ से कोई रिवार्ड या अवार्ड ले रहे हैं लीजिए हमें कोई इतराज नहीं है लेकिन एटलीस्ट जब देश को इंटरनेशनल कम्युनिटी में ग्लोबली लोगों को अपने साथ रखने की जरूरत है तो वो देश आपके साथ खड़ते नहीं है एटलीस्ट उस समय में जब पाकिस्तान के साथ जंग लगने के कगार पे है उस समय तो वो देश खड़ने चाहिए ना उनका कहने का सवाल मकसद वही था और उन्होंने ये बात ਬੜੇ ਰਿਸਪੌਂਸਿਬਲ ਤਰੀਕੇ ਸੀਗੇ ਯਾਰ ਅੱਜ ਵੀ ਵਿਧਾਨ ਸਭਾ ਮੇਂ ਰਿਪੀਟ ਕੀਆ ਅਮਨਜੀਤ ਪੰਚਿੰਦਰ ਸਿੰਘ ਸਰਸਾ ਦਿੱਲੀ ਦੇ ਕੈਬਨ ਮੰਤਰੀ ਨੇ ਉਹਨਾਂ ਨੇ ਤੁਹਾਨੂੰ ਕਾਨੂੰਨੀ ਨੋਟਿਸ ਭੇਜਤਾ ਹੈ ਕਹਿੰਦੇ ਤੁਸੀਂ ਉਹਨਾਂ ਦਾ ਸਬੰਧ ਗੈਂਗਸਟਰ ਨਾਲ ਜੋੜਿਆ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ ਔਰ ਉਹ ਉਹਨਾਂ ਦੇ ਖਿਲਾਫ ਪ੍ਰਚਾਰ ਹੋ ਰਿਹਾ 24 ਘੰਟੇ ਚ ਕਹਿੰਦੇ ਮਾਫੀ ਮੰਗ ਲਓ ਨਹੀਂ ਫਿਰ ਕਾਰਵਾਈ ਨਹੀਂ ਤਿਆਰ ਰੋ ਪਿੰਦਰ ਸਿੰਘ ਦੱਸਾ ਮੈਂ ਤੁਹਾਡੇ ਜ਼ਰੀਏ ਤੁਹਾਡੇ ਜ਼ਰੀਏ ਮਨਜਿੰਦਰ ਸਿੰਘ ਸਰਸਾ ਨੂੰ ਕਹਿਣਾ ਚਾਹਣਾ ਕਿ ਮਾਫੀ ਤਾਂ ਭੁੱਲ ਜੋ जो कार्रवाई करनी है करो मैं कह रहा हूँ देखिए ऐसा है कि बाजवा साहब का आपने बिहेवियर आज भी देखा होता है कि कैसे हर बात पे आधे आधे मिनट के बाद खड़े होते हैं उनकी प्रॉब्लम है ये कि वो बहुत जल्दी रिएक्ट करते हैं जो पहले दो वीडियो सी 2014 की वो भी पब्लिक स्पेस में है जब विक्रम मजीठिया अरेस्ट हुए वो भी पब्लिक स्पेस में है और उसके बाद जो उन्होंने यूट लिया वो भी पब्लिक स्पेस में है जो मर्जी वो कार्रवाइयाँ करवा लें जितनी मर्जी एफ आई आर दर्ज कर लें हम अपने बयान के ऊपर कायम है आप ये देखिए कि इतनी जल्दी चंडीगढ़ में यूटी में जहाँ की चंडीगढ़ पुलिस मिनिस्ट्री ऑफ होम अफेयर्स दिल्ली के अंडर आती है केंद्र सरकार के बड़ी जल्दी भाजपा और बाजवा ने बड़ी जल्दी एफ आई आर करा दी कोई प्रॉब्लम नहीं है उन्होंने एफ आई आर कराई है वील, वील फेस जो एज पर लॉ होगा एज पर लॉ ऑफ लैंड होगा उसके मुताबिक चलेंगे क्या दिक्कत है उसमें आपने शायद विधानसभा की प्रोसीडिंग सुनी नहीं मैंने उनको यही कहा है की सी आई एस एफ सेंट्रल फोर्स है चंडीगढ़ यूनियन टेरिटरी है मैनेज बाय गवर्नमेंट ऑफ इंडिया तो जो जिसकी जुरिस्डिक्शन केंद्र सरकार की बनती है यूटी होने की वजह से तो यहाँ का और बीबीएमबी का कंपैरिजन कैसे हो सकता है बीबीएमबी का एक पोर्शन पंजाब में है दूसरा हिमाचल में है जो दो स्टेट्स की जुरिस्डिक्शन है वहाँ सी आई एस एफ और यहाँ पे ਇਹ ਚੰਡੀਗੜ੍ਹ ਸੈਂਟਰਲ ਗਵਰਨਮੈਂਟ ਦੀ ਜਰਸਡਿਕਸ਼ਨ ਹੈ ਯਾਹਾਂ ਕੋ ਜਮਰਦੀ ਲਗੇ ਸੀਆਈਆ ਇਸਟੇਪਰ ਹਟਾਉਣ ਨੂੰ ਲੈ ਕੇ ਬਿੱਲ ਪੇਸ਼ ਕੀਤਾ ਹੈ ਗਵਰਨਰ ਸਾਹਿਬ ਕੋ ਉਮੀਦ ਹੈ ਵੀ ਉਹ ਪਾਸ ਕਰਨਗੇ ਸੈਂਟਰ ਦੇ ਨਾਲ ਜੁੜਿਆ ਹੋਇਆ ਫਾਰਮੂਲਾ ਹੈ ਦੇਖੋ ਇਸ ਤਰ੍ਹਾਂ ਕਿ ਇਹ ਵੀ ਪਤਾ ਲੱਗ ਜੂਗਾ ਕਿ ਉਹ ਕਰਦੇ ਨੇ ਕਿ ਨਹੀਂ ਕਰਦੇ ਸਾਡਾ ਕੰਮ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਹੱਕ ਦੇ ਫੈਸਲੇ ਕਰਨਾ ਹੁਣ ਉਹਦੇ ਚ ਗਵਰਨਰ ਸਾਹਿਬ ਦਾ ਕੀ ਪੋਜ਼ਿਟਿਵ ਨੈਗੇਟਿਵ ਰੋਲ ਰਹਿੰਦਾ ਜਾਂ ਕੇਂਦਰ ਸਰਕਾਰ ਦਾ ਕੀ ਰੋਲ ਰਹਿੰਦਾ ਤਾਂ ਉਹਨਾਂ ਦਿਨਾਂ ਚ ਪਤਾ ਲੱਗ ਜੂਗਾ ਹਾਂਜੀ ਸੌਰੀ ਪੰਜਾਬ ਦਾ ਟੈਕ ਕਰਦੀ ਹਾਂ ਪੇ ਕਰਦੀ ਹਾਂ ਹਾਂਜੀ ਚੰਡੀਗੜ੍ਹ ਦੀ ਸਕਿਉਰਟੀ ਲੱਗਦੀ ਹੈ ਜੀ ਆਪਣੀ ਪੰਜਾਬ ਸਰਕਾਰ ਪੇ ਕਰਦੀ ਹਾਂ ਪੇ ਪੰਜਾਬ ਸਰਕਾਰ 5000 700 ਨੂੰ ਰੱਖ ਕੇ 50 ਦਾ ਪੇ ਕਰਦੀ ਦੀ ਸਵਾਲ ਕੱਲੇ ਪੇਮੈਂਟ ਦਾ ਨਹੀਂ ਹੈਗਾ ਸਵਾਲ ਇਹ ਹੈ ਵੀ ਜਿਹੜੀ ਚੀਜ਼ ਸੈਕਰੇਟੇਰੀਏਟਾ ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਦੀ ਧਰਤੀ ਦੇ ਉੱਪਰ ਹੈ ਅਸੀਂ ਸਪੋਸ ਚਲੋ ਮੈਂ ਥੋੜੀ ਗੱਲ ਵੱਡੀ ਕਰਦਾ ਯੂਨੀਅਨ ਟੈਰੀਟਰੀ ਦੀ ਜੂਰਿਸਡਿਕਸ਼ਨ ਹੈ ਅਸੀਂ ਇੱਥੇ ਕਹਿ ਦਈਏ ਇੱਥੇ ਕੱਲਾ ਵਿਧਾਨ ਸਭਾ ਹੈ ਸੈਕਟਰੀਅਟ ਹੈ ਉਹ ਦੋਨੋਂ ਚੀਜ਼ਾਂ ਪੰਜਾਬ ਤੇ ਹਰਿਆਣਾ ਦੀਆਂ ਸਾਂਝੀਆਂ ਨੇ ਜੀ ਅਸੀਂ ਇਕੱਲੇ ਯੂਨੀਲੈਟਰਲੀ ਕਿਵੇਂ ਕਹਿ ਸਕਦੇ ਆ ਕਿ ਜੀ ਇੱਥੋਂ ਤੁਸੀਂ ਸੀਆਈਐਸਐਫ ਨੂੰ ਹਟਾਓ ਤੇ ਅਸੀਂ ਪੰਜਾਬ ਪੁਲਿਸ ਲਾਵਾਂਗੇ ਔਰ ਫਿਰ ਜੇ ਖੁਦਾ ਨਾ ਖਾਸਤਾ ਕੱਲ ਨੂੰ ਕੋਈ ਗੱਲ 1921 ਹੋ ਜਾਂਦੀ ਹੈ ਸਿਕਿਉਰਿਟੀ ਲੈਪਸ ਹੋ ਜਾਂਦਾ ਹੈ ਤੇ ਫਿਰ ਜ਼ਿੰਮੇਵਾਰੀ ਕਿਹਦੀ ਹੋਊਗੀ ਜੀ ਉਹ ਪੰਜਾਬ ਸਰਕਾਰ ਦੀ ਹੋਊਗੀ ਹੁਣ ਜਿਹਦੀ ਜੂਰਿਸਡਿਕਸ਼ਨ ਧਰਤੀ ਕੇਂਦਰ ਸਰਕਾਰ ਦੀ ਨੇ ਯੂਟੀ ਬਣਾ ਕੇ ਇਹਨੂੰ ਆਪਦੇ ਕਬਜ਼ੇ ਦੇ ਵਿੱਚ ਲਿਆ ਹੋਇਆ ਅਸੀਂ ਤਾਂ ਕਹਿੰਦੇ ਆ ਕਿ ਚੰਡੀਗੜ੍ਹ ਜਿਹੜਾ ਉਹ ਤੇ 100% ਪੰਜਾਬ ਦਾ ਹੱਕ ਹੈ ਅੱਜ ਉਹ ਹੱਕ ਛੱਡਣ ਸੈਕਟਰੀਅਟ ਨੂੰ ਵੀ ਵਿਧਾਨ ਸਭਾ ਨੂੰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਪ੍ਰੋਟੈਕਟ ਕਰੂਗੀ ਠੀਕ ਹੈ ਜੀ ਬਾਏ ਪੰਜਾਬ ਵਿਧਾਨ ਸਭਾ ਦੇ ਦੂਸਰੇ ਦਿਨ ਦੇ ਬਹੁਤ ਹੀ ਇੰਪੋਰਟੈਂਟ ਸੈਸ਼ਨ ਦੇ ਵਿੱਚ ਅੱਜ ਪੰਜਾਬ ਦੇ ਨਾਲ ਰਿਲੇਟਿਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿੱਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMP ਦੇ ਵਿੱਚ CISF ਦੀਆਂ ਫੋਰਸਿਜ਼ ਲਗਾਉਣ ਦੀ ਹਰੀ ਚੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ ਉਹਨੂੰ ਵਿਡਰੋ ਕੀਤੇ ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇਨਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਹਪੁਰ ਕੰਡੀ ਔਰ ਰੰਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਕਟ ਕਰ ਰਹੇ ਨੇ ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੁਰੇ ਸਰੈਂਡਰ ਕਰਦੀਆਂ ਰਹੀਆਂ ਨੇ ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਅੱਜ ਉਹ ਵਾਪਿਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਤਿੰਨ ਹੋਰ ਸਟੇਟਾਂ ਜਿਹੜੀਆਂ ਕਿਹਦੀਆਂ 파ਰਨਰ ਸਟੇਟਸ ਨੇ ਹਰਿਆਣਾ ਹਿਮਾਚਲ ਔਰ ਰਾਜਸਥਾਨ ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ ਆ ਬੀਜੇਪੀ 2019 ਦੇ ਵਿੱਚ ਆ ਇਹ ਸਰੈਂਡਰ ਕਰ ਚੁੱਕੀ ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ ਔਰ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪ ਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵੋਚ ਕੀਤਾ ਜਾ ਸਕੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹ ਇਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੋਲਰ ਰੱਪਾ ਪਾਇਆ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਲਾ ਰਹੀ ਹੈ ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਬਾਕੀ ਹੋਰ ਵੀ ਇੰਪੋਰਟੈਂਟ ਜੋ ਬਿਲਜ਼ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਝੰਡੇੜੀ ਔਰ ਰਿਆਤਪੁਰਾ ਪ੍ਰਾਈਵੇਟ ਯੂਨੀਵਰਸਿਟੀ ਨੂੰ ਸਟੈਬਲਿਸ਼ ਕਰਨ ਦਾ ਬਹਿਲਾ ਇੱਕ ਜੋ ਸ਼ਾਪਸ ਸਟੈਬਲਿਸ਼ਮੈਂਟ ਐਕਟ ਲੈ ਕੇ ਆਏ ਜਿਹਦੇ ਵਿੱਚ ਜੋ ਲੇਬਰ ਲਾਅ ਸੀਗੇ ਉਹਨਾਂ ਨੂੰ ਸੌਖਾ ਕੀਤਾ ਗਿਆ ਸਟਰੀਮਲਾਈਨ ਕੀਤਾ ਗਿਆ ਜਿਹਦੇ ਨਾਲ ਹਜ਼ਾਰਾਂ ਦੁਕਾਨਦਾਰਾਂ ਨੂੰ ਔਰ ਆਮ ਲੋਕਾਂ ਨੂੰ ਫਾਇਦਾ ਜਿਹੜਾ ਉਹ ਸਿੱਧੇ ਤੌਰ ਦੇ ਉੱਪਰ ਹੋਏਗਾ ਔਰ ਇਸੇ ਤਰੀਕੇ ਇੱਕ prevention of cruelty uh, act on animals ਉਹ ਲੈ ਆਂਦਾ ਜਾ ਰਿਹਾ ਕਿਉਂਕਿ ਆਪਣਾ ਵਿਰਸਾ ਰਿਹਾ ਜੋ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਲਦਾਂ ਦੀ ਰੇਸਾਂ ਹੁੰਦੀਆਂ ਨੇ ਉਹ ਸਾਰੇ ਚੀਜ਼ ਨੂੰ ਹੋਰ ਸਟ੍ਰੀਮ ਲਾਈਨ ਕਰਨ ਦੇ ਲਈ ਉਹਦੇ ਬਾਰੇ ਐਕਟ ਹੈ ਜਿਹੜਾ ਉਹ ਲੈ ਆਂਦਾ ਤੇ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਦੇ ਫੈਸਲੇ ਨੇ ਜਿਹੜੇ ਉਹ ਅੱਜ ਵਿਧਾਨ ਸਭਾ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ एक ही करके एक ही करके नहीं क्या है उसमें अगर पंजाब के मुख्यमंत्री भगवंत मान ने जिम्मेवारी के साथ ये स्टेटमेंट दी है कि जो तो देश के हितों के लिए समय ना निकाल के अगर ज्यादा समय बाहर के टूर्स में प्रधानमंत्री जी का लग जाता है और उसका बड़ा क्लियर टेस्ट और ट्रायल हो चुका जब इंडिया और पाकिस्तान का कॉन्फ्लिक्ट हुआ कौन सा देश आ, आ, इंडिया के साथ खड़ा जी उस समय मुख्यमंत्री जी का मुख्यमंत्री जी का कंसर्न ये था कि आप जा रहे हैं सारे मुल्कों में जाइए हमें कोई इतराज नहीं है आप वहाँ से कोई रिवॉर्ड या अवार्ड ले रहे हैं लीजिए हमें कोई इतराज नहीं है लेकिन एटलीस्ट जब देश को इंटरनेशनल कम्युनिटी में ग्लोबली लोगों को अपने साथ रखने की जरूरत है तो वो देश आपके साथ खड़ते नहीं है एटलीस्ट उस समय में जब पाकिस्तान के साथ जंग लगने के कगार पे है उस समय तो वो देश खड़ने चाहिए ना उनका कहने का सवाल मकसद वही था और उन्होंने ये बात ਬੜੇ ਰਿਸਪੌਂਸਿਬਲ ਤਰੀਕੇ ਸੀ ਕਿ ਯਾਰ ਅੱਜ ਵੀ ਵਿਧਾਨ ਸਭਾ ਵਿੱਚ ਰਿਪੀਟ ਕੀ ਹੈ ਅਮਨਜੀਤ ਮਨਜਿੰਦਰ ਸਿੰਘ ਸਰਸਾ ਦਿੱਲੀ ਦੇ ਕੈਬਨ ਮੰਤਰੀ ਨੇ ਉਹਨਾਂ ਨੇ ਤੁਹਾਨੂੰ ਕਾਨੂੰਨੀ ਨੋਟਿਸ ਭੇਜਤਾ ਹੈ ਕਹਿੰਦੇ ਤੁਸੀਂ ਉਹਨਾਂ ਦਾ ਸਬੰਧ ਗੈਂਗਸਟਰ ਨਾਲ ਜੋੜਿਆ ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਆ ਔਰ ਉਹ ਉਹਨਾਂ ਦੇ ਖਿਲਾਫ ਪ੍ਰਚਾਰ ਹੋ ਰਿਹਾ 24 ਘੰਟੇ ਜੀ ਕਹਿੰਦੇ ਮਾਫੀ ਮੰਗ ਲਓ ਨਹੀਂ ਫਿਰ ਕਾਰਵਾਈ ਨਹੀਂ ਪਿਆਰ ਰੋ ਮੈਂ ਤੁਹਾਡੇ ਜ਼ਰੀਏ ਇੱਕ ਮਿੰਟਾ ਕਰ ਲਓ ਜੀ ਤੁਹਾਡੇ ਜ਼ਰੀਏ ਮਨਜਿੰਦਰ ਸਿੰਘ ਸਰਸਾ ਨੂੰ ਕਹਿਣਾ ਚਾਹਣਾ ਕਿ ਮਾਫੀ ਤਾਂ ਭੁੱਲ ਜੋ जो कार्रवाई करनी है करो तैयार की गिरफ्तारी दे। देखिए ऐसा है कि बाजवा साहब का आपने बिहेवियर आज भी देखा होता है कि कैसे हर बात पे आधे आधे मिनट के बाद खड़े होते हैं उनकी प्रॉब्लम है ये कि वो बहुत जल्दी रिएक्ट करते हैं जो पहले दो वीडियो सी 2014 की वो भी पब्लिक स्पेस में है जब विक्रम है अरेस्ट हुए वो भी पब्लिक स्पेस में है और उसके बाद जो उन्होंने यूटल लिया वो भी पब्लिक स्पेस में है जो मर्जी वो कार्रवाइया करवा लें जितनी मर्जी एफ आई दर्ज कर ले हम अपने बयान के ऊपर कायम है आप ये देखिए कि इतनी जल्दी चंडीगढ़ में यूटी में जहाँ की चंडीगढ़ पुलिस मिनिस्ट्री ऑफ होम अफेयर्स दिल्ली के अंडर आती है केंद्र सरकार के बड़ी जल्दी भाजपा और बाजवा ਨੇ ਬੜੀ ਜਲਦੀ ਐਫ ਆਈ ਆਰ ਕਰਾ ਦੀ ਕੋਈ ਪ੍ਰੋਬਲਮ ਨਹੀਂ ਹੈ ਉਹਨਾਂ ਨੇ ਐਫ ਆਈ ਆਰ ਕਰਾਈ ਹੈ ਵੀਲ ਵੀਲ ਫੇਸ ਦਾ ਕਾਂਸਿਕਵੈਂਸਿਸ ਜੋ ਐਸ ਪਰ ਲਾ ਹੋਗਾ ਐਸ ਪਰ ਲਾ ਆਫ ਲੈਂਡ ਹੋਗਾ ਉਸਕੇ ਮੁਤਾਬਿਕ ਚੱਲेंगे ਕਾ ਦਿੱਕਤ ਹੈ ਉਸਮੇਂ